ਪਿਛਲੀ ਵੀਡੀਓ ਤੁਸੀਂ ਵੇਖਿਆ ਸੀਗਾ ਕਿ ਆਪਾਂ ਰਾਤ ਆ ਕੇ ਜੈਪੁਰ ਰੁਕੇ ਸੀਗੇ ਬਾਇਆ ਟ੍ਰੇਨ, ਤੇ ਅੱਜ ਪੂਰਾ ਜੈਪੁਰ ਘੁੰਮਾਂਗੇ। ਇੱਕ ਬੱਸ ਚੱਲਦੀ ਹੈ ਜੈਪੁਰ 'ਚ ਸਵੇਰੇ ਨੌ, ਸਾਢੇ ਨੌ, ਦਸ ਵਜੇ, ਉਹ ਪੂਰਾ ਜੈਪੁਰ ਘੁਮਾਉਂਦੀ ਆ ਦੋ ਸੌ ਰੁਪਏ ਦੇ ਵਿੱਚ, ਤੇ ਉਹ ਬੱਸ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਸਾਹਮਣੇ ਲੱਗੀ ਖੜੀ ਹੈ ਆਪਣੀ ਬੱਸ, ਜਿਹਦੇ ਵਿੱਚ ਆਪਾਂ ਜਾਣਾ, ਪੂਰਾ ਜੈਪੁਰ ਵੇਖਣਾ ਇਹਦੇ ਵਿੱਚ ਬਹਿ ਕੇ। ਇਹ ਬੱਸ ਆ ਜਿਹੜੀ ਪੂਰੇ ਜੈਪੁਰ ਸ਼ਹਿਰ ਦਾ ਜਾਂ ਜਿੰਨੇ ਵੀ ਇੱਥੇ ਕਿਲ੍ਹੇ ਨੇ, ਅਮੇਰ ਫੋਰਟ ਤੱਕ ਸਾਰੇ ਕਿਲ੍ਹੇ ਵਿਖਾਉਂਦੀ ਆ। ਇਸ ਬੱਸ ਦਾ ਕਿਰਾਇਆ ਹੈਗਾ ਪਰ ਵਿਅਕਤੀ ਡੇਢ ਸੌ ਰੁਪਇਆ, ਤੇ ਆਪਣਾ ਕਿਰਾਇਆ ਬਾਈ ਹੋਰਾਂ ਨੇ, ਬੱਸ ਵਾਲਿਆਂ ਨੇ ਕਰਤਾ ਮਾਫ। ਇਹੋ ਜਿਹੀਆਂ ਹੋਰ ਵੀ ਬਹੁਤ ਬੱਸਾਂ ਚੱਲਦੀਆਂ ਨੇ ਜੈਪੁਰ ਦੇ ਵਿੱਚ। ਇਹਨਾਂ ਦੇ ਹੋਟਲਾਂ ਨਾਲ ਸੰਪਰਕ ਨੇ ਸਿੱਧੇ, ਤੇ ਜਿਹਦੇ ਜਿੱਥੇ ਜਿੱਥੇ ਵੀ ਤੁਸੀਂ ਹੋਟਲ 'ਚ ਰੁਕਦੇ ਹੋ ਆ ਕੇ, ਤਾਂ ਇਹ ਬੰਦੇ ਹੋਟਲ 'ਚੋਂ ਤੁਹਾਨੂੰ ਆਪਣੇ ਆਪ ਚੱਕਦੇ ਤੁਰੇ ਜਾਣਗੇ ਜਿੱਥੇ ਵੀ ਤੁਸੀਂ ਰੁਕੇ ਹੋਏ ਹੋ, ਕਿਉਂਕਿ ਹੋਟਲ ਵਾਲੇ ਇਹਨਾਂ ਨੂੰ ਫੋਨ ਕਰਕੇ ਦੱਸ ਦਿੰਦੇ ਨੇ ਕਿ ਸਾਡੇ ਕੋਲ ਇੰਨੇ ਬੰਦੇ ਰੁਕੇ ਹੋਏ ਨੇ, ਉਹਨਾਂ ਨੇ ਸਾਰਾ ਜੈਪੁਰ ਵੇਖਣਾ ਤੁਹਾਡੀ ਬੱਸ 'ਤੇ। ਜੈਪੁਰ ਸ਼ਹਿਰ ਮਹਾਰਾਜਾ ਜੈ ਸਿੰਘ ਦੁਆਰਾ ਵਸਾਇਆ ਗਿਆ ਸੀ, ਤੇ ਇਹਦਾ ਨਾਮ ਇਸੇ ਕਰਕੇ ਜੈਪੁਰ ਪਿਆ, ਕਿਉਂਕਿ ਜੈ ਦਾ ਮਤਲਬ ਰਾਜਾ, ਪੁਰ ਦਾ ਮਤਲਬ ਸਿਟੀ। ਅੱਜ ਕੱਲ੍ਹ ਇਹ ਰਾਜਸਥਾਨ ਦੀ ਰਾਜਧਾਨੀ ਆ, ਤੇ ਇਹਨੂੰ ਇੰਡੀਆ ਦੀ ਮੋਸਟ ਪਪੂਲਰ ਪਿੰਕ ਸਿਟੀ ਵੀ ਕਿਹਾ ਜਾਂਦਾ। ਅੱਜ ਕੱਲ੍ਹ ਇਹ ਪਿੰਕ ਸਿਟੀ ਦੇ ਨਾਂ ਨਾਲ ਵੀ ਜਾਣੀ ਜਾਂਦੀ ਹੈ ਪੂਰੇ ਸੰਸਾਰ ਦੇ ਵਿੱਚ। ਜਿਹੜਾ ਇਹ ਤੁਸੀਂ ਸਟੈਚੂ ਵੇਖ ਰਹੇ ਹੋ, ਇਹ ਚੌਂਕ ਦੇ ਵਿੱਚ ਲੱਗਿਆ ਸਟੈਚੂ ਮਹਾਰਾਜਾ ਜੈ ਸਿੰਘ ਦਾ ਹੈ, ਜਿਹਦੇ ਦੁਆਰਾ ਇਹ ਸ਼ਹਿਰ ਵਸਾਇਆ ਗਿਆ ਸੀ। ਅਸਲੀ ਸਫ਼ਰ ਜਿਹੜਾ ਉਹ ਇੱਥੋਂ ਹੀ ਸ਼ੁਰੂ ਹੁੰਦਾ। ਮਹਾਰਾਜਾ ਜੈ ਸਿੰਘ ਦੇ ਸਟੈਚੂ ਵਾਲੇ ਚੌਂਕ ਕੋਲ ਦੀ ਹੁੰਦੀ ਹੋਈ ਬੱਸ ਸਿੱਧੀ ਜਾਂਦੀ ਹੈ ਬਿਰਲਾ ਮੰਦਿਰ ਵੱਲ ਨੂੰ, ਕਿਉਂਕਿ ਬਿਰਲਾ ਮੰਦਿਰ ਰਾਜਸਥਾਨ ਦੇ ਜਿਹੜੇ ਲੋਕ ਨੇ ਉਹ ਪੰਛੀਆਂ ਨੂੰ ਦਾਣੇ ਪਾਉਣੇ ਬਹੁਤ ਚੰਗਾ ਮੰਨਦੇ ਨੇ। ਕਹਿੰਦੇ ਨੇ ਵੀ ਕਿ ਪੰਛੀਆਂ ਦਾ ਢਿੱਡ ਭਰਨ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਜਦੋਂ ਹੀ ਸਾਡੇ ਸਫ਼ਰ ਦੀ ਸ਼ੁਰੂਆਤ ਹੋਈ ਤਾਂ ਬੱਸ ਵਾਲੇ ਭਾਈ ਸਾਨੂੰ ਲੈ ਕੇ ਗਏ ਸਭ ਤੋਂ ਪਹਿਲਾਂ ਬਿਰਲਾ ਮੰਦਿਰ। ਇਹ ਬਿਰਲਾ ਦੁਆਰਾ ਬਣਾਇਆ ਗਿਆ ਚਿੱਟੇ ਸੰਗਮਰਮਰ ਤੋਂ। ਇਸ ਦੀ ਜਿਹੜੀ ਦਿੱਖ ਆ ਉਹ ਤਿੰਨ ਧਰਮਾਂ ਦੀ ਦਿੱਖ ਨੂੰ ਦਰਸਾਉਂਦੀ ਹੋਈ ਦਿੱਖ ਹੈ। ਪਹਿਲੀ ਜਦੋਂ ਇਹਦੀ ਤੁਸੀਂ ਦਿੱਖ ਦੇਖੋਗੇ ਇਹਦੇ ਸਾਹਮਣੇ ਖੜ੍ਹ ਕੇ, ਤਾਂ ਹਿੰਦੂ ਧਰਮ ਦੇ ਜੋ ਮੰਦਿਰ ਦੀ ਦਿੱਖ ਵੀ ਦਿਖਦੀ ਆ, ਅਤੇ ਕ੍ਰਿਸਚਨਾਂ ਦੇ ਧਰਮ ਦੀ ਜਿਹੜੀ ਚਰਚ ਦੀ ਦਿੱਖ ਵੀ ਦਿਖਦੀ ਆ, ਅਤੇ ਨਾਲ ਹੀ ਮੁਸਲਿਮ ਧਰਮ ਦੀ ਮਸਜਿਦ ਦੀ ਦਿੱਖ ਵੀ ਦਿਖਦੀ ਆ। ਇਹ ਮੰਦਿਰ ਆ ਜਿਹੜਾ ਇਹ ਤਿੰਨੇ ਧਰਮਾਂ ਦੇ ਧਾਰਮਿਕ ਸਥਾਨਾਂ ਦੀ ਦਿੱਖ ਦਰਸਾਉਂਦਾ ਹੋਇਆ ਮੰਦਿਰ ਹੈ ਜੈਪੁਰ ਦੇ ਵਿੱਚ। ਬਿਰਲਾ ਮੰਦਿਰ ਦਿਖਾਉਣ ਤੋਂ ਬਾਅਦ ਬੱਸ ਆਏ ਬਾਈ ਨੇ ਬੱਸ ਸਿੱਧੀ ਖਿੱਚਤੀ ਜੈਪੁਰ ਮਿਊਜ਼ੀਅਮ ਵੱਲ, ਅਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਇੱਕ ਆਹ ਸਾਹਮਣੇ ਜਿਹੜੀ ਬਿਲਡਿੰਗ ਆਊਗੀ ਤੁਸੀਂ ਵੇਖ ਸਕਦੇ ਹੋ, ਇਹ ਬਿਲਡਿੰਗ ਵੀ ਮੈਨੂੰ ਬਹੁਤ ਸੋਹਣੀ ਲੱਗੀ ਅਤੇ ਆਪਾਂ ਇਹਨੂੰ ਵੀ ਵਿੱਚ ਕਵਰ ਕਰ ਲਿਆ। ਪਰ ਇਹ ਆਪਾਂ ਨੂੰ ਪਤਾ ਨਹੀਂ ਕਿ ਇਹ ਹੈ ਕੀ ਹੈ। ਨਾਲ ਇਹਦੇ ਬਿਜਲੀ ਵਾਲਾ ਗ੍ਰਿਡ ਬਣਿਆ ਹੋਇਆ, ਪਤਾ ਨਹੀਂ ਇਹ ਗ੍ਰਿਡ ਆ ਇੰਨਾ ਸੋਹਣਾ, ਪਤਾ ਨਹੀਂ ਕੀ ਹੈ, ਪਰ ਸਾਡਾ ਧਨੌਲੇ ਵਾਲਾ ਗ੍ਰਿਡ ਆ, ਉਹਦੀ ਹਾਲਤ ਬਹੁਤ ਖਸਤਾ, ਇਹ ਬਹੁਤ ਸੋਹਣਾ। ਅਤੇ ਨਾਲ ਹੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਜਿਹੜਾ ਉਹ ਸਾਹਮਣੇ ਉੱਪਰ ਕਿਲ੍ਹਾ ਦਿਖ ਰਿਹਾ ਉਹ ਸਰਕਾਰ ਨੇ ਕਿਸੇ ਨੂੰ ਵੇਚਤਾ, ਉਹ ਕਿਸੇ ਦੀ ਪ੍ਰਾਈਵੇਟ ਨਿੱਜੀ ਪ੍ਰਾਪਰਟੀ ਆ, ਉਹਨੂੰ ਦੇਖਣ ਦੀ ਇਜਾਜ਼ਤ ਨਹੀਂ ਹੈਗੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਸੈਂਟਰਲ ਮਿਊਜ਼ੀਅਮ ਜੈਪੁਰ। ਇਸ ਮਿਊਜ਼ੀਅਮ ਨੂੰ ਅਲਬਰਟ ਹਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਮਿਊਜ਼ੀਅਮ ਵੇਖਣ ਤੋਂ ਬਾਅਦ ਫਿਰ ਬੱਸ ਐਂਟਰ ਹੁੰਦੀ ਹੈ ਜੈਪੁਰ ਦੀ ਪਿੰਕ ਸਿਟੀ ਦੇ ਵਿੱਚ। ਮਿੱਤਰੋ, ਪਿੰਕ ਸਿਟੀ ਦਾ ਜਿਹੜਾ ਨਜ਼ਾਰਾ ਵੇਖਣ ਵਾਲਾ ਨਾ, ਉਹ ਵੱਖਰਾ ਹੀ ਆ। ਅਤੇ ਦਿਨੇ ਦਾ ਜਿਹੜਾ ਨਜ਼ਾਰਾ ਹੈਗਾ ਹੀ ਹੈਗਾ, ਅਤੇ ਰਾਤ ਨੂੰ ਕਹਿੰਦੇ ਇੱਦੂ ਵੀ ਬਹੁਤ ਸੋਹਣਾ ਨਜ਼ਾਰਾ ਹੁੰਦਾ। ਅਤੇ ਰਾਤ ਨੂੰ ਜਿਹੜੀ ਇਹ ਸਾਰੀ ਸਿਟੀ ਆ ਪਿੰਕ ਪਿੰਕ ਚਮਕਦੀ ਆ ਲਾਈਟਾਂ ਦੇ ਚਾਨਣ ਦੇ ਵਿੱਚ। ਰਾਤ ਨੂੰ ਵੇਖਣ ਵਾਲੀ ਵੱਧ ਹੁੰਦੀ ਆ ਅਤੇ ਦਿਨੇ ਇਹਦਾ ਜਿਹੜਾ ਵੇਖਣ ਦਾ ਨਜ਼ਾਰਾ ਉਹ ਬਹੁਤ ਘੱਟ ਆਉਂਦਾ, ਕਿਉਂਕਿ ਭੀੜ ਭੜੱਕਾ ਬਾਹਲਾ ਹੁੰਦਾ। ਅਤੇ ਨਾਲ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਪਿੰਕ ਸਿਟੀ ਨੂੰ ਵਰਲਡ ਦੀ ਜਿਹੜੀ ਨੰਬਰ ਵਨ ਸਮਾਰਟ ਸਿਟੀ ਦੱਸਿਆ ਗਿਆ, ਅਤੇ ਇਹਨੂੰ ਨੰਬਰ ਵਨ ਸਮਾਰਟ ਸਿਟੀ ਦਾ ਕਹਿੰਦੇ ਨੇ ਪੂਰੇ ਵਰਲਡ ਦੇ ਵਿੱਚ। ਇਹਦੇ ਵਰਗਾ ਸ਼ਹਿਰ ਕੋਈ ਹੋਰ ਕਿਤੇ ਵੀ ਨਹੀਂ ਹੈਗਾ। ਨੰਬਰ ਵਨ ਸਮਾਰਟ ਸਿਟੀ ਇਹਨੂੰ ਤਾਂ ਕਿਹਾ ਜਾਂਦਾ ਕਿਉਂਕਿ ਇਹਦੇ ਇਹ ਆ ਕਿ ਗਲੀ ਦੇ ਸਾਹਮਣੇ ਗਲੀ ਆ ਅਤੇ ਦੁਕਾਨਾਂ ਦੇ ਸਾਹਮਣੇ ਦੁਕਾਨਾਂ ਨੇ, ਮੰਦਰ ਦੇ ਸਾਹਮਣੇ ਮੰਦਰ ਹੈ। ਇਸ ਸਿਟੀ ਦੇ, ਪਿੰਕ ਸਿਟੀ ਦੇ ਮੇਨ ਅੱਠ ਗੇਟ ਨੇ, ਜਿਨ੍ਹਾਂ ਵਿੱਚ ਦੀ ਤੁਸੀਂ ਪ੍ਰਵੇਸ਼ ਕਰ ਸਕਦੇ ਹੋ ਅਤੇ ਨਿਕਾਸ ਕਰ ਸਕਦੇ ਹੋ, ਅੰਦਰ ਵੀ ਆ ਸਕਦੇ ਹੋ ਅਤੇ ਬਾਹਰ ਵੀ ਜਾ ਸਕਦੇ ਹੋ, ਜਿਨ੍ਹਾਂ ਵਿੱਚ ਦੀ ਮੇਨ ਅੱਠ ਗੇਟ ਨੇ। ਪਿੰਕ ਸਿਟੀ ਦਾ ਨਜ਼ਾਰਾ ਮਿੱਤਰੋ ਜੇਕਰ ਦੇਖਣਾ ਤਾਂ ਘੱਟੋ ਘੱਟ ਬੰਦਾ ਦੋ ਤਿੰਨ ਦਿਨਾਂ ਵਾਸਤੇ ਜੈਪੁਰ ਆਇਆ ਹੋਵੇ, ਦੋ ਤਿੰਨ ਦਿਨ ਦਾ ਟੂਰ ਪਲਾਨ ਹੋਵੇ ਬੰਦੇ ਦਾ ਜੈਪੁਰ ਦਾ। ਅਤੇ ਇਹ ਪਿੰਕ ਸਿਟੀ ਜਿਹੜੀ ਰਾਤ ਨੂੰ ਵੇਖਣੀ ਬਹੁਤ ਸੋਹਣੀ ਲੱਗਦੀ ਹੈ, ਰਾਤ ਦਾ ਇਹਦਾ ਨਜ਼ਾਰਾ ਜਿਹੜਾ ਉਹ ਵੱਖਰਾ ਹੀ ਆ। ਪਿੰਕ ਸਿਟੀ ਵਾਲੇ ਰੋਡ 'ਤੇ ਭੀੜ ਭੜੱਕਾ ਟਰੈਫਿਕ ਦਾ ਬਹੁਤ ਹੁੰਦਾ, ਪਾਂ ਪਾਂ ਪੀ ਪੀ ਬਹੁਤ ਹੁੰਦੀ ਆ। ਅਤੇ ਇਹ ਸਾਰੀਆਂ ਜਿਹੜੀਆਂ ਤੁਸੀਂ ਵੇਖ ਰਹੇ ਹੋ ਥੱਲੇ, ਇਹ ਸਾਰੀਆਂ ਦੁਕਾਨਾਂ ਨੇ। ਅਤੇ ਆਪਾਂ ਸੱਜੀ ਸਾਈਡ ਬੈਠੇ ਹਾਂ ਬੱਸ ਦੀ, ਇਹ ਸੱਜੇ ਪਾਸਿਓਂ ਵਿਖਾ ਰਿਹਾ ਤੁਹਾਨੂੰ। ਜਿਹੜਾ ਜ ਹਵਾ ਮਹਿਲ ਆ ਉਹ ਪਿੰਕ ਸਿਟੀ ਦੇ ਖੱਬੇ ਪਾਸੇ ਆ। ਅਤੇ ਮੁੜਦੇ ਹੋਏ ਤੁਹਾਨੂੰ ਜਿਹੜਾ ਆਪਾਂ ਹਵਾ ਮਹਿਲ ਵਿਖਾਵਾਂਗੇ, ਉਹਦਾ ਵੀ ਦ੍ਰਿਸ਼ ਤੁਹਾਨੂੰ ਦਿਖਾਵਾਂਗੇ ਹਵਾ ਮਹਿਲ ਕਿਵੇਂ ਲੱਗਦਾ। ਮੁੜਦੇ ਹੋਏ ਨੂੰ ਹੋ ਸਕਦਾ ਥੋੜ੍ਹਾ ਜਿਹਾ ਹਨੇਰਾ ਹੋ ਜੇ, ਤਾਂ ਹਵਾ ਮਹਿਲ ਹੋਰ ਵੀ ਸੋਹਣਾ ਦਿਖੂ ਚੱਲਦੀਆਂ ਲਾਈਟਾਂ ਦੇ ਵਿੱਚ। ਗਾਈਡ ਨੇ ਦੱਸਿਆ ਕਿ ਆਪਾਂ ਆਉਂਦੇ ਆਉਂਦੇ ਹਵਾ ਮਹਿਲ ਬਸ ਬਾਹਰੋਂ ਹੀ ਵੇਖਾਂਗੇ, ਅੰਦਰ ਨਹੀਂ ਜਾਂਦੇ ਹਵਾ ਮਹਿਲ ਦੇਖਣ, ਕਿਉਂਕਿ ਇੱਥੇ ਹਵਾ ਮਹਿਲ ਵੇਖਣ ਲਈ ਟਰੈਫਿਕ ਬਹੁਤ ਆ, ਇੱਥੇ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ, ਇੱਥੇ ਬੱਸ ਰੋਕਣ ਦਾ ਕਿਤੇ ਕੋਈ ਪ੍ਰਬੰਧ ਨਹੀਂ ਹੈਗਾ। ਇਸ ਰੋਡ ਦੇ ਉੱਤੇ ਟਰੈਫਿਕ ਬਹੁਤ ਆ, ਚਲਾਨ ਬਹੁਤ ਵੱਡਾ ਹੁੰਦਾ ਉਹ ਕਹਿੰਦਾ। ਅਤੇ ਜੇਕਰ ਆਪਾਂ ਖੜ੍ਹਾ ਕੇ ਬੱਸ ਆਪਾਂ ਤੁਹਾਨੂੰ ਦੇ ਹਵਾ ਮਹਿਲ ਵਿਖਾਉਣ ਲੱਗ ਗਏ, ਅਤੇ ਇਸੇ ਕਰਕੇ ਆਪਾਂ ਨੂੰ ਗਾਈਡ ਨੇ ਹਵਾ ਮਹਿਲ ਦਿਖਾਇਆ ਨਹੀਂ ਅਤੇ ਦੱਸ ਦਿੱਤਾ ਕਿ ਇੱਥੇ ਹਵਾ ਮਹਿਲ ਆ ਇਹ। ਅਤੇ ਆਪਾਂ ਪਹਿਲਾਂ ਹਵਾ ਮਹਿਲ ਵੇਖਿਆ ਹੋਇਆ, ਮੈਂ ਦੋ ਹਜ਼ਾਰ ਬਾਈ 'ਚ ਵੀ ਆਇਆ ਸੀਗਾ, ਉਦੋਂ ਸਾਰਾ ਹਵਾ ਮਹਿਲ ਵੇਖਿਆ ਸੀ ਅੰਦਰੋਂ। ਉਹਦੀ ਵੀਡੀਓ ਆਪਾਂ ਅਪਲੋਡ ਕੀਤੀ ਸੀ, ਕਿਸੇ ਕਾਰਨ ਕਰਕੇ ਉਹਦੇ ਉੱਤੇ ਕਾਪੀਰਾਈਟ ਆਇਆ ਸੀ ਅਤੇ ਆਪਾਂ ਡਿਲੀਟ ਕਰਤੀ ਸੀ। ਹਵਾ ਮਹਿਲ ਦੇਖਣ ਵਾਲਾ ਬਹੁਤ ਸੋਹਣਾ ਮਹਿਲ ਹੈ। ਬਾਕੀ ਮੇਰੇ ਕੋਲ ਸਮਾਂ ਬਹੁਤ ਘੱਟ ਸੀ ਕਿਉਂਕਿ ਹਵਾ ਮਹਿਲ ਮੈਂ ਦੇਖ ਨਹੀਂ ਸੀ ਸਕਦਾ, ਅਤੇ ਨਹੀਂ ਅੱਜ ਵੀ ਆਪਾਂ ਤੁਹਾਨੂੰ ਵਿਖਾਉਂਦੇ। ਅਤੇ ਜੇਕਰ ਤੁਸੀਂ ਕਦੇ ਵੀ ਜੈਪੁਰ ਆਓ ਤਾਂ ਹਵਾ ਮਹਿਲ ਜ਼ਰੂਰ ਵੇਖੋ। ਇਹਦੀ ਟਿਕਟ ਜਿਹੜੀ ਹੈਗੀ ਹੈ ਸਿਰਫ ਪੰਜਾਹ ਰੁਪਏ ਸੀ ਉਦੋਂ ਦੋ ਹਜ਼ਾਰ ਬਾਈ ਦੇ ਵਿੱਚ, ਅਤੇ ਹੁਣ ਆਪਾਂ ਕੋਈ ਪਤਾ ਨਹੀਂ ਕੀਤਾ ਕਿ ਕਿੰਨਾ ਇਹਦੀ ਟਿਕਟ ਹੈ ਇਹਨੂੰ ਵੇਖਣ ਦੀ। ਬਾਕੀ ਜੇ ਤੁਸੀਂ ਕਦੇ ਆਓ ਤਾਂ ਜ਼ਰੂਰ ਦੇਖਿਓ। ਅਤੇ ਇੱਕ ਆ ਪਿੰਕ ਸਿਟੀ ਦੇ ਵਿੱਚ ਚੌਸ ਚੌਂਕ ਆਉਂਦਾ, ਇਹਨੂੰ ਬ- ਬੜੀ ਚੌਖਟ ਕਹਿੰਦੇ ਨੇ। ਬੜੀ ਚੌਖਟ ਦਾ ਇਹ ਕਾਰਨ ਹੈ, ਇੱਕ ਛੋਟੀ ਚੌਖਟ, ਇੱਕ ਵੱਡੀ ਚੌਖਟ। ਇਹਦੇ ਚਾਰੇ ਖੂੰਜਿਆਂ ਦੇ ਉੱਤੇ ਮੈਟਰੋ ਸਟੇਸ਼ਨ ਨੇ, ਜਿੱਥੋਂ ਤੁਸੀਂ ਪੂਰੇ ਸ਼ਹਿਰ 'ਚ ਜਿੱਥੇ ਮਰਜ਼ੀ ਜਾ ਸਕਦੇ ਹੋ। ਇਹਦੇ ਚਾਰੇ ਖੂੰਜਿਆਂ 'ਤੇ ਬਣੇ ਹੋਏ ਨੇ ਮੈਟਰੋ ਸਟੇਸ਼ਨ।
ਇੱਥੋਂ ਰੇਲਵੇ ਸਟੇਸ਼ਨ ਤੱਕ ਆਉਣ ਦੇ ਮੈਟਰੋ ਸਟੇਸ਼ਨ ਤੋਂ ਸਿਰਫ ਬਾਰਾਂ ਰੁਪਏ ਲੱਗਦੇ ਨੇ ਰੇਲਵੇ ਸਟੇਸ਼ਨ ਤੱਕ ਆਉਣ ਦੇ। ਅਮੇਰ ਫੋਰਟ ਦੇਖਣ ਤੋਂ ਬਾਅਦ ਆਪਾਂ ਦੁਬਾਰਾ ਫਿਰ ਪਿੰਕ ਸਿਟੀ ਵਿੱਚ ਦੀ ਲੰਘਾਂਗੇ ਅਤੇ ਲੰਘਦੇ ਲੰਘਦੇ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜੀ ਆ ਖੱਬੀ ਸਾਈਡ, ਜਦੋਂ ਆਪਾਂ ਪਹਿਲਾਂ ਕਿਹਾ ਸੀ ਕਿ ਖੱਬੀ ਸਾਈਡ ਆ ਆਪਣਾ ਹਵਾ ਮਹਿਲ, ਇਹ ਉਸੇ ਸਾਈਡ ਆਪਾਂ ਰਾਈਟ ਸਾਈਡ ਬੈਠੇ ਹਾਂ ਹੁਣ, ਇਹ ਹੁਣ ਰਾਈਟ ਸਾਈਡ ਆ। ਅਤੇ ਉਹ ਜਿਹੜਾ ਗੇਟ ਲੰਘਿਆ ਉਹ ਜੰਤਰ ਮੰਤਰ ਵੱਲ ਨੂੰ ਜਾਂਦਾ, ਉੱਥੇ ਪਾਰਕਿੰਗ ਦਾ ਪ੍ਰਬੰਧ ਆ। ਜੰਤਰ ਮੰਤਰ ਵਿਖਾਇਆ ਸੀ ਉਹਨਾਂ ਨੇ ਬੱਸ ਵਾਲਿਆਂ ਨੇ। ਅਤੇ ਦਿਨ ਦਾ ਸਪਾ ਹੋ ਚੱਲਿਆ, ਕੋਈ ਕੋਈ ਟਾਮੀ ਟਾਰੀ ਲਾਈਟ ਜਿਹੜੀ ਆ ਲੱਗਣੀ ਸ਼ੁਰੂ ਹੋ ਚੁੱਕੀ ਆ ਅਤੇ ਪਿੰਕ ਅਤੇ ਪਿੰਕ ਸਿਟੀ ਦੀ ਜਿਹੜੀ ਦਿੱਖ ਆ ਉਹ ਹੋਰ ਵੀ ਸੋਹਣੀ ਲੱਗਣੀ ਸ਼ੁਰੂ ਹੋ ਜੂਗੀ ਇਸ ਤੋਂ ਬਾਅਦ, ਕਿਉਂਕਿ ਜਿਉਂ-ਜਿਉਂ ਹਨੇਰਾ ਹੋਈ ਜਾਊ ਇਹ ਹੋਰ ਵੀ ਸੋਹਣਾ ਲੱਗੀ ਜਾਊਗਾ ਸ਼ਹਿਰ। ਕਿਉਂਕਿ ਆਪਾਂ ਆਮ ਤੌਰ 'ਤੇ ਵੇਖਦੇ ਹਾਂ ਜਿਹੜੇ ਸ਼ਹਿਰ ਹੁੰਦੇ ਨੇ ਉਹ ਰਾਤ ਨੂੰ ਹੀ ਸੋਹਣੇ ਲੱਗਦੇ ਨੇ, ਉਹਨਾਂ ਦੀ ਜਿਹੜੀ ਲੁੱਕ ਆ ਰਾਤ ਨੂੰ ਸੋਹਣੀ ਲੱਗਦੀ, ਉਹ ਲਾਈਟਾਂ ਚੱਲਦੀਆਂ ਨੇ। ਉਹ ਸਾਹਮਣੇ ਜਿਹੜੀ ਸਭ ਤੋਂ ਉੱਚੀ ਇਮਾਰਤ ਦਿਖ ਰਹੀ ਹੈ ਗੁਲਾਬੀ ਕਲਰ ਦੀ, ਉਹ ਹਵਾ ਮਹਿਲ ਹੈ। ਹਵਾ ਮਹਿਲ ਹੈ ਜਿਹੜਾ ਉਹ ਭਗਵਾਨ ਸ੍ਰੀ ਕ੍ਰਿਸ਼ਨ ਦੇ ਮੁਕਟ ਤੋਂ ਦੇਖ ਕੇ ਬਣਾਇਆ ਗਿਆ ਸੀ। ਇਹ ਹਵਾ ਮਹਿਲ ਦੇ ਵਿੱਚ ਨੌ ਸੌ ਤਰਵੰਜਾ ਜਿਹੜੀਆਂ ਛੋਟੀਆਂ ਛੋਟੀਆਂ ਵਿੰਡੋਆਂ ਨੇ ਅਤੇ ਬਾਕੀ ਇਹ ਪੰਜ ਮੰਜ਼ਿਲੀ ਇਮਾਰਤ ਹੈ। ਅਤੇ ਉਹਨਾਂ ਨੌ ਸੌ ਤਰਵੰਜਾ ਵਿੰਡੋਆਂ ਵਿੱਚ ਦੀ ਜਿਹੜੀਆਂ ਰਾਣੀਆਂ ਮਹਾਰਾਣੀਆਂ ਹੁੰਦੀਆਂ ਸੀ ਨਾ, ਉਹਨਾਂ ਸਮਿਆਂ ਦੇ ਵਿੱਚ ਜਿਹੜੇ ਸ਼ਹਿਰ ਦੇ ਵਿੱਚ ਨਿਕਲਣ ਵਾਲੇ ਜਲੂਸ ਜਾਂ ਕੋਈ ਪ੍ਰੋਗਰਾਮ, ਜਿਵੇਂ ਹੁਣ ਦੀਵਾਲੀ ਵਗੈਰਾ, ਇਹਨਾਂ ਤਿਉਹਾਰਾਂ ਦੇ ਇੱਥੇ ਬਹੁਤ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਪ੍ਰੋਗਰਾਮਾਂ ਨੂੰ ਉਹਨਾਂ ਵਿੰਡੋਆਂ ਵਿੱਚ ਦੀ ਵੇਖਦੀ ਹੁੰਦੀਆਂ ਸੀ। ਨੌ ਸੌ ਤਰਵੰਜਾ ਵਿੰਡੋਆਂ ਨੇ ਉਹ ਕੁੱਲ ਇਸ ਹਵਾ ਮਹਿਲ ਦੇ ਵਿੱਚ ਬਣੀਆਂ ਹੋਈਆਂ, ਜਿਨ੍ਹਾਂ ਵਿੱਚ ਦੀ ਰਾਣੀਆਂ ਵੇਖਦੀਆਂ ਸੀ। ਪੂਰਾ ਜੈਪੁਰ ਘੁਮਾਉਣ ਤੋਂ ਬਾਅਦ ਬੱਸ ਵਾਲੇ ਨੇ ਆਪਾਂ ਨੂੰ ਲਿਆ ਕੇ ਹਵਾ ਮਹਿਲ ਕੋਲੇ ਉਤਾਰਤਾ ਸੀ ਅਤੇ ਇੱਥੋਂ ਆਪਾਂ ਹਵਾ ਮਹਿਲ ਕੋਲੋਂ ਮੈਟਰੋ ਸਟੇਸ਼ਨ ਗਏ, ਮੈਟਰੋ ਸਟੇਸ਼ਨ ਤੋਂ ਸਿੱਧਾ ਰੇਲਵੇ ਸਟੇਸ਼ਨ ਪਹੁੰਚੇ ਸਿਰਫ ਬਾਰਾਂ ਰੁਪਏ ਦੇ ਵਿੱਚ। ਅਤੇ ਅੱਜ ਦਾ ਸੀ ਇਹ ਸਫ਼ਰ ਇੱਥੇ ਤੱਕ ਜੀ, ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਅਤੇ ਅਮੇਰ ਫੋਰਟ ਦੀ ਅਤੇ ਆਪਣਾ ਜਿਹੜਾ ਦੂਸਰਾ ਸੀਗਾ ਉਹ ਅਲਬਰਟ ਹਾਲ, ਹਾਂ, ਉਸ ਦੀ ਵੀ ਵੀਡੀਓ ਆਪਾਂ ਅਲੱਗ ਬਣਾਈ ਆ, ਉਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਦੋਵੇਂ ਅਪਲੋਡ ਕਰ ਦਾਂਗੇ। ਅਤੇ ਬਣੇ ਰਹੋ ਅੱਗੇ ਦੇ ਸਫ਼ਰ ਨਾਲ ਵੀ। ਧੰਨਵਾਦ ਜੀ।